Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਰੇ ਦਿਨ ਵਿੱਚ ਜਦੋਂ ਵੀ ਕੋਈ ਵੀ ਜ਼ਰੂਰੀ ਕੰਮ ਕਰਨ ਲੱਗੋ, ਉਦੋਂ ਹੀ ਇਸ ਸ਼ਬਦ ਦਾ ਜਾਪ ਕਰੋ। ਜੇਕਰ ਅਸੀਂ ਇਸ ਸ਼ਬਦ ਦਾ ਜਾਪ ਕਰਦੇ ਹਾਂ ਤਾਂ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਸਾਡੇ ਤੇ ਹੋ ਸਕਦੀ ਹੈ। ਲੋਕ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਹੋਣਗੇ। ਜਿਹੜੀ ਚੀਜ਼ ਆਪਾਂ ਸੋਚੀ ਨਹੀਂ, ਉਹ ਵੀ ਚੀਜ਼ ਵਾਹਿਗੁਰੂ ਅਕਾਲ ਪੁਰਖ ਸਾਡੀ ਝੋਲੀ ਪਾ ਦੇਣਗੇ। ਇੰਨੀ ਪਾਵਰ ਹੈ, ਇੰਨੀ ਤਾਕਤ ਹੈ ਇਸ ਸ਼ਬਦ ਵਿੱਚ। ਤਾਂ ਉਹ ਕਿਹੜਾ ਸ਼ਬਦ ਹੈ, ਇਹ ਦੱਸਣ ਤੋਂ ਪਹਿਲਾਂ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇੱਕ ਸੂਫੀ ਫਕੀਰ ਹੋਏ ਜੋ ਕਿ ਕਾਬਲ ਦੇ ਰਹਿਣ ਵਾਲੇ ਸੀ। ਉਹ ਫਕੀਰ ਪੰਜ ਵਾਰ ਖੁਦਾ ਦੀ ਇਬਾਦਤ ਕਰਦਾ ਸੀ, ਜਾਣੀ ਕਿ ਆਪਦੇ ਅੱਲਾ ਨੂੰ ਯਾਦ ਕਰਦਾ ਸੀ। ਉਸ ਦੀ ਘਰ ਦੀ ਛੱਤ ਜਿਹੜੀ ਸੀ ਉਹ ਵੀ ਕਾਨਿਆਂ ਵਾਲੀ ਸੀ, ਪਰ ਫਿਰ ਵੀ ਉਸਨੇ ਪਰਮਾਤਮਾ ਨਾਲ ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਕਿ ਮੈਨੂੰ ਆਹ ਚਾਹੀਦਾ, ਉਹ ਚਾਹੀਦਾ। ਉਸ ਦੇ ਕੋਲ ਜੋ ਸੀ ਉਸ ਦਾ ਹੀ ਸ਼ੁਕਰ ਕਰਦਾ ਸੀ ਤੇ ਪਰਮਾਤਮਾ ਨੂੰ ਯਾਦ ਕਰਦਾ ਸੀ। ਉਸ ਨੇ ਰੱਬ ਨੂੰ ਆਪਦੇ ਮਨੋਂ ਨਹੀਂ ਵਿਸਾਰਿਆ। ਕਿੰਨੀ ਵੀ ਦੁੱਖ ਤਕਲੀਫ ਵਿੱਚ ਹੁੰਦਾ, ਉਹ ਹਮੇਸ਼ਾ ਹੀ ਰੱਬ ਨੂੰ ਯਾਦ ਕਰਦਾ, ਨਮਾਜ਼ ਪੜ੍ਹਦਾ। ਉਸ ਦੇ ਘਰ ਉਸ ਦੀ ਇੱਕ ਬੇਗਮ ਤੇ ਇੱਕ ਪੁੱਤਰ ਸੀ, ਜੋ ਕਿ ਵਿਆਹ ਤੋਂ ਦਸ ਸਾਲ ਬਾਅਦ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਨੂੰ ਮਿਲਿਆ, ਜਿਸ ਦਾ ਨਾਮ ਉਸਨੇ ਜੁਬੇਗ ਰੱਖਿਆ। ਜੁਬੇਗ ਵੀ ਆਪਦੇ ਮਾਤਾ ਪਿਤਾ ਵੱਲ ਵੇਖ ਕੇ ਉਸੇ ਹੀ ਤਰ੍ਹਾਂ ਪਰਮਾਤਮਾ ਦਾ ਨਾਮ ਲੈਂਦਾ, ਨਮਾਜ਼ ਪੜ੍ਹਦਾ। ਬੜਾ ਹੀ ਚੰਗਾ ਬੱਚਾ ਸੀ ਜੁਬੇਗ। ਪਰ ਕੁਝ ਸਾਲ ਬੀਤੇ ਤੇ ਉਹ ਬੱਚਾ ਜਿਹੜਾ ਸੀ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਿਆ, ਉਸ ਦੀ ਮੌਤ ਹੋ ਗਈ। ਬੱਚੇ ਦੀ ਮੌਤ ਤੋਂ ਬਾਅਦ ਵੀ ਸੂਫੀ ਫਕੀਰ ਜੀ ਉਸੇ ਤਰ੍ਹਾਂ ਹੀ ਨਮਾਜ਼ ਅਦਾ ਕਰਦੇ ਰਹੇ। ਜਿਸ ਤਰ੍ਹਾਂ ਉਹ ਦਿਨ ਵਿੱਚ ਪੰਜ ਵਾਰ ਨਮਾਜ਼ ਪੜ੍ਹਦੇ ਸਨ, ਉਸੇ ਤਰ੍ਹਾਂ ਹੀ ਪੜ੍ਹਦੇ ਰਹੇ। ਬੱਚੇ ਨੂੰ ਸਪੁਰਦੇ ਖਾਕ ਕਰ ਦਿੱਤਾ, ਪਰ ਉਹਨਾਂ ਦੇ ਚਿਹਰੇ ਤੋਂ ਬਿਲਕੁਲ ਵੀ ਪਤਾ ਨਹੀਂ ਸੀ ਲੱਗਦਾ ਕਿ ਇਹਨਾਂ ਦੇ ਘਰ ਕੀ ਹੋਇਆ ਹੈ। ਇਹ ਸਭ ਦੇਖ ਕੇ ਉਸ ਫਕੀਰ ਦੀ ਪਤਨੀ ਉਸ ਦੇ ਨਾਲ ਲੜ ਪਈ, ਝਗੜਨ ਲੱਗੀ, ਕਹਿਣ ਲੱਗੀ ਕਿ ਤੁਹਾਡੇ ਤੇ ਕੋਈ ਅਸਰ ਨਹੀਂ, ਕਿ ਏਡੀ ਵੱਡੀ ਗੱਲ ਹੋ ਗਈ, ਆਪਣਾ ਇਕਲੌਤਾ ਪੁੱਤਰ ਆਪਣੇ ਤੋਂ ਦੂਰ ਹੋ ਗਿਆ, ਪਰ ਤੁਸੀਂ ਫੇਰ ਵੀ ਉਸ ਰੱਬ ਨੂੰ ਯਾਦ ਕਰ ਰਹੇ ਹੋ ਜੋ ਆਪਣੇ ਪੁੱਤਰ ਨੂੰ ਲੈ ਗਿਆ। ਤਾਂ ਇਹ ਸਭ ਸੁਣ ਕੇ ਫਕੀਰ ਜੀ ਕਹਿੰਦੇ ਕਿ ਫਿਰ ਕੀ ਹੋਇਆ ਜੇ ਰੱਬ ਲੈ ਗਿਆ ਤਾਂ, ਜਿਸ ਦਾ ਸੀ ਉਹੀ ਲੈ ਗਿਆ, ਉਹਦੀ ਹੀ ਮਰਜ਼ੀ, ਉਸ ਨੇ ਹੀ ਆਪਾਂ ਨੂੰ ਦਿੱਤਾ ਸੀ ਤੇ ਉਹ ਹੀ ਲੈ ਗਿਆ, ਇਸ ਵਿੱਚ ਆਪਣਾ ਕੁਝ ਨਹੀਂ ਸੀ। ਜਦੋਂ ਫਕੀਰ ਜੀ ਦੀਆਂ ਇਹ ਗੱਲਾਂ ਸੁਣ ਕੇ ਉਸ ਦੀ ਪਤਨੀ ਵੀ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਇੰਨੇ ਆਰਾਮ ਨਾਲ ਬੈਠ ਸਕਦਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦਾ ਹੈ, ਨਾਮ ਲੈ ਸਕਦਾ ਹੈ। ਤਾਂ ਸਾਧ ਸੰਗਤ ਜੀ, ਇਹ ਹੁੰਦੇ ਨੇ ਸੱਚੇ ਸੇਵਕ ਜੋ ਰੱਬ ਦੇ ਭਾਣੇ ਨੂੰ ਮੰਨਦੇ ਨੇ।
ਕਿ ਜਦੋਂ ਸਾਹ ਚੱਲਦੇ ਨੇ ਉਸ ਮਾਲਕ ਦੀ ਰਜ਼ਾ ਨਾਲ ਹੀ ਚੱਲਦੇ ਨੇ। ਕੀ ਪਤਾ ਅਗਲਾ ਸਾਹ ਆਵੇ ਕਿ ਨਾ ਆਵੇ, ਸਭ ਉਸ ਦੇ ਭਾਣੇ ਵਿੱਚ ਹੈ, ਕਿਉਂਕਿ ਜੋ ਕੁਝ ਹੈ ਉਸ ਦੇ ਭਾਣੇ ਵਿੱਚ ਹੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਜੀ ਦੀ ਬਾਣੀ ਦੀ ਉਪਾਸਨਾ ਕੀਤੀ ਤੇ ਆਪਾਂ ਸਾਰੇ ਬਾਣੀ ਨੂੰ ਪੜ੍ਹਦੇ ਵੀ ਹਾਂ, ਪਰ ਕਦੇ ਵੀ ਬਾਣੀ ਨੂੰ ਸਮਝਿਆ ਨਹੀਂ, ਕਿਉਂਕਿ ਉਸ ਵਿੱਚ ਲਿਖਿਆ ਹੋਇਆ ਹੈ, ਬਾਣੀ ਦੀ ਇੱਕ ਤੁਕ ਆਉਂਦੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਜੋ ਕੁਝ ਵੀ ਲਿਖਿਆ ਹੈ ਪਰਮਾਤਮਾ ਦੇ ਭਾਣੇ ਵਿੱਚ ਹੈ, ਉਸ ਦਾ ਹੁਕਮ ਮੰਨਣਾ ਚਾਹੀਦਾ ਹੈ। ਸਿਆਣੇ ਕਹਿੰਦੇ ਨੇ ਕਿ ਉਸ ਦੇ ਹੁਕਮ ਬਿਨਾਂ ਪੱਤਾ ਵੀ ਨਹੀਂ ਹਿਲਦਾ, ਕੀ ਪਤਾ ਅਗਲਾ ਸਾਹ ਆਵੇ ਕਿ ਨਾ ਆਵੇ। ਇਸ ਲਈ ਪਰਮਾਤਮਾ ਦੀ ਦਿੱਤੀ ਦਾਤ ਦਾ ਸਾਨੂੰ ਵੀ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜਿਹੜੇ ਵੀ ਹਾਲਾਤਾਂ ਵਿੱਚ ਹੋਈਏ ਸ਼ੁਕਰ ਕਰੋ, ਦਾਨ ਪੁੰਨ ਕਰਿਆ ਕਰੋ, ਪਰਮਾਤਮਾ ਦਾ ਸ਼ੁਕਰ ਕਰਕੇ ਵਾਹਿਗੁਰੂ ਤੁਸੀਂ ਸਾਨੂੰ ਦੇਣ ਜੋਗੇ ਕੀਤਾ ਹੈ। ਜੇ ਕੋਈ ਤੁਹਾਡੇ ਤੋਂ ਕੁਝ ਖਾਣ ਨੂੰ ਮੰਗਦਾ ਹੈ, ਕਿਸੇ ਵੀ ਪ੍ਰਕਾਰ ਦੀ ਮਦਦ ਮੰਗਦਾ ਹੈ, ਤਾਂ ਉਸ ਨੂੰ ਦੁਤਕਾਰ ਕੇ ਪਿੱਛੇ ਨਹੀਂ ਕਰਨਾ। ਆਪਦੀ ਸਮਰੱਥਾ ਅਨੁਸਾਰ ਦਾਨ ਕਰੋ। ਇਹਨਾਂ ਹੱਥਾਂ ਨਾਲ ਕੀਤਾ ਦਾਨ ਤੇ ਸੇਵਾ, ਸਭ ਤੋਂ ਵੱਧ ਕੀਤਾ ਸਿਮਰਨ ਹੀ ਸਾਡਾ ਭਲਾ ਕਰਦਾ ਹੈ। ਇਸ ਲਈ ਆਪਾਂ ਵੀ ਰੱਬ ਦੇ ਭਾਣੇ ਨੂੰ ਮੰਨਣਾ ਹੈ, ਉਸ ਦੇ ਹੁਕਮ ਵਿੱਚ ਹੀ ਚੱਲਣਾ ਹੈ। ਕਦੇ ਵੀ ਪ੍ਰਕਿਰਤੀ ਤੇ ਸਾਡਾ ਕੋਈ ਜ਼ੋਰ ਨਹੀਂ ਹੁੰਦਾ। ਹਰ ਦਿਨ ਰੱਬ ਦੀਆਂ ਦਿੱਤੀਆਂ ਦਾਤਾਂ ਵਾਸਤੇ ਸ਼ੁਕਰਾਨਾ ਕਰਿਆ ਕਰੋ, ਸ਼ੁਕਰ ਕਰੋ ਤੇ ਨਾਲ ਹੀ ਇਸ ਸ਼ਬਦ ਦਾ ਜਾਪ ਕਰੋ, ਇਹ ਵੀ ਦਾਤ ਤੇਰੀ ਦਾਤਾਰ। ਜਿਸ ਸ਼ਬਦ ਦੀ ਆਪਾਂ ਗੱਲ ਕੀਤੀ ਸੀ ਉਹ ਇਹੀ ਸ਼ਬਦ ਸੀ ਜਿਸ ਦਾ ਆਪਾਂ ਜਾਪ ਕਰਨਾ ਹੈ, ਇਹ ਵੀ ਦਾਤ ਤੇਰੀ ਦਾਤਾਰ। ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਦਾਨ ਪੁੰਨ ਕਰਦੇ ਰਿਹਾ ਕਰੋ, ਫਿਰ ਹੀ ਤੁਹਾਡੇ ਘਰ ਵਿੱਚ ਬਰਕਤਾਂ ਆਉਣਗੀਆਂ। ਦਿਨ ਦੂਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋਗੇ, ਖੁਸ਼ੀਆਂ ਸੁੱਖ ਸਮਰਿੱਧੀ ਤੁਹਾਡੇ ਘਰ ਵਾਸ ਕਰੇਗੀ। ਤਾਂ ਫਿਰ ਜੇ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।